ਚੰਗੇਪੂ ਇੱਕ ਦੀ ਕਾਮਨਾ ਕਰਨ ਲਈ ਰੋਜੀ ਰੋਟੀ ਕਮਾਉਣਾ ਤੇ ਪੜ੍ਹਨ ਲਈ ਕੈਨੇਡਾ ਦੇ ਵਿਨੀਫਿਕ ਸ਼ਹਿਰ ਵਿੱਚ ਪੁਲਦ ਦੇ ਨੇੜਲੇ ਰਾਪੁਰਪੀਰ ਬਖਸ਼ ਦੇ ਨੌਜਵਾਨ ਦੀ ਸ਼ੱਕੀ ਹਾਲਾਤਾਂ ਵਿੱਚ ਮੌਤ ਹੋ ਜਾਣ ਦੀ ਖਬਰ ਸਾਹਮਣੇ ਆਈ ਜਿਸ ਦੀ ਲਾਸ਼ ਸ਼ੱਕੀ ਹਾਲਾਤਾਂ ਵਿੱਚ ਕੈਨੇਡਾ ਦੇ ਇੱਕ ਝੀਲ 'ਚੋਂ ਮਿਲੀ ਖਬਰ ਮਿਲਦੇ ਹੀ ਪਰਿਵਾਰ ਵਿੱਚ ਸ਼ੋਗ ਦੀ ਲਹਿਰ ਪਾਈ ਗਈ ਕੋਡਾ ਕੀ ਲਾਤੇ ਤੇ ਕਿੰਨੇ ਸਮੇਂ ਮੇਰਾ ਬੇਟਾ ਦਿਵਿੰਦਰ ਸਿੰਘ ਤੇ ਰਹਿੰਦਾ ਸੀ ਕੈਨੇਡਾ ਚ ਪਹਿਲਾਂ ਵੀ ਨਹੀਂ ਗਿਆ ਪੜ੍ਹਿਆ ਫਿਰ ਪੀਆਰ ਲਾਉਣੋਂ ਗਿਆ ਤੇ ਮਿਨੀਪੈਕ ਆਇਆ ਹੋਇਆ ਉੱਥੇ ਸ਼ਹਿਰ ਚ ਰਹਿੰਦਾ ਸੀ ਮੈਨੂੰ ਕੋਈ ਪਤਾ ਨਹੀਂ ਹੱਸਦਾ ਕਿੰਦਾ ਤੋ ਕਰੂ ਗਿਆ ਛੁੱਟੀ ਕੱਟ ਕੇ 7-8 ਸਾਲ ਹੋ ਗਏ ਤੇ ਰਹਿੰਦੇ ਨੂੰ ਮੈਨੂੰ ਕੀ ਪਤਾ ਸੀ ਕਿੰਨੇ ਮਾਤਾ ਉਹ ਕੰਮ ਤੇ ਪਹੁੰਚਿਆ ਨਹੀਂ ਰੱਬ ਉਹ ਘਾਟੀ ਜਿਹੜੀ ਲਾਸਟ ਟਾਈਮ ਗੱਲ ਹੋਈ ਸੀ ਕਦੋਂ ਇਹ ਇਹਨਾਂ ਕੀ ਕਹਿੰਦਾ ਸੀ ਉਹਨਾਂ ਦਾ ਮੰਗਲਵਾਰੀ ਮੇਰਾ ਬੁੱਧਵਾਰ ਸੀ ਉਹਨਾਂ ਦਾ 9:30 ਸੀ ਮੇਰਾ 12:00 ਵਜੇ ਸੀ ਰੱਬਾ ਮੈਂ ਕੀ ਬੜੀ ਸੋਹਣੀ ਗੱਲ ਹੈ ਬੜਾ ਸੋਹਣਾ ਬਸਿਆ ਘਟਿਆ ਮੇਰੇ ਕੋਲ ਮੈਂ ਆਇਆ ਉਹਨੂੰ ਪੁੱਛਿਆ ਮੈਂ ਕਿ ਕੀ ਕਰਦਾ ਕਹਿੰਦਾ ਮੈਂ ਸੁੱਤਾ ਪੀਠਿਆ ਕੰਮ ਤੇ ਜਾਣਾ ਮੈਂ ਕਿਹਾ ਚਾਹ ਤੂੰ ਫਿਰ ਬੁੱਝਪਾਰ ਚਿਕਾ ਦੇ ਤੂੰ ਕੰਮ ਤੇ ਚੱਲ ਜਾ ਮੈਂ ਕਿਹਾ ਰਾਤੀ ਤੂੰ ਭੁੱਖਾ ਤੇ ਨਹੀਂ ਸੌਂ ਗਿਆ ਕਹਿੰਦਾ ਨਹੀਂ ਮੈਂ ਕੀ ਬਣਾਇਆ ਕਹਿੰਦਾ ਦਾਲ ਮੈਂ ਕਿਹਦਾ ਹਾਲ ਬਣਾਈ ਦਿਖਾ ਕਹਿੰਦਾ ਦਿਖਾਵਾਂ ਤੈਨੂੰ ਮੈਂ ਅਨੇ ਕਦਨ ਕੋਈ ਮੇਰਾ ਕਸਟਮਰ ਆ ਗਿਆ ਮੈਂ ਬੰਦ ਕਰਕੇ ਤੇ ਫੋਨ ਰੱਖਦਾ ਮੈਂ ਕਿ ਬਾਅਦ ਚ ਲਾਂ ਮਾਚ ਮੈਨੂੰ ਮੈਸੇਜ ਕਰ ਗਿਆ ਮੰਮੀ ਮੱਥਾ ਟੇਕਦਾ ਮੈਂ ਕੰਮ ਉਧਰ ਚੱਲਿਆ ਕੰਮ ਤੇ ਪਹੁੰਚਿਆ ਨਹੀਂ ਸਰਭਾ ਕੰਮ ਤੇ ਪਹੁੰਚੇ ਨਹੀਂ ਅਮਜੋਂ ਤੇ ਕੰਮ ਕਰਦਾ ਸੀ ਨਾਲ ਹੀ ਕਿੱਥੋਂ ਜਿਹੜੀ ਉਹ ਚੈਟ ਥੋੜੀ ਬ੍ਰੀਫ ਕਿੱਥੋਂ ਮਿਲੀ ਕਿਸੇ ਕੋਲ ਆਤਾ ਨਹੀਂ ਜਿਹੜੀ ਡਾਡਾ ਬਧੀ ਮਿਲੀ ਨਾਲ ਅੱਧੇ ਘੰਟੇ ਦਾ ਰਸਤਾ ਉੱਥੇ ਨੂੰ ਨਨ ਮਾਰ ਕੇ ਚੀਜ਼ ਦੇ ਵਿੱਚ ਸੁੱਟਿਆ ਨਹਿਰ ਕਿੰਨਾ ਸਮਾਂ ਉੱਗਿਆ ਸੀ ਬਾਰ ਨੂੰ ਉਹਨੋਂ ਸਮਾਂ ਛੇ ਸਾਲਾ ਦਾ ਮਿਨੀ ਪੈਕ ਰੰਦਾ ਦੋ ਸਾਲ ਉਧਰ ਪੜ੍ਹਾਈ ਵੈਂਸਨ ਕੀਤੀ ਵੈਂਸਨ ਪੜ੍ਹਾਈ ਕਰਕੇ ਆ ਕੇ ਪੀਅਰ ਲਾਈ ਇਹਨੇ ਇਧਰ ਫੀਲੀ ਪੈਕ ਲਾਈ ਘਰ ਦੇ ਫੈਮਿਲੀ ਮੈਂਬਰ ਕੋਲ ਤੋਂ ਨੇ ਮੇਰੇ ਮੇਰੇ ਸੱਸਾ ਨੂੰ ਵਸੀ ਰਹਿੰਦੀ ਆ ਵਾ ਹਸਬੰਦ ਮੇਰਾ ਡੈਥ ਹੋ ਗਈ 2-3 ਨਵ ਵਿਧਵੇ ਚ ਜਿਹੜੀ ਸਾਰੀ ਘਟਨਾ ਵਾਪਰੀ ਹੈ ਇਸ ਘਟਨਾ ਦੀ ਜਾਣਕਾਰੀ ਕੀ ਮੰਗ ਕਰਦੇ ਹੋ ਦੀ ਉਸ ਤੋਂ ਦੀ ਸਰਕਾਰ ਤੋਂ ਉਸ ਦੀ ਸਰਕਾਰ ਕੋ ਮੈਂ ਮੰਗ ਕਰਨੀ ਹੈ ਵੀ ਹੋਤੇ ਮੇਰੇ ਪਤਨੋ ਤੇ ਸਹੀ ਸਲਾਮਦਨ ਸਾਫ ਮਿਲਿਆ ਵੀ ਕਿੰਨੇ ਕੀ ਕੀਤਾ ਕਿੰਨੇ ਨਹੀਂ ਕੀ ਕੀਤਾ ਗੁਰਸ਼ੇਖ ਸਰਦਾਰ ਮੈਨੂੰ ਉੱਥੇ ਮਗਾਨ ਆਪਣੇ ਪਤਨ ਵੇਖਿਆ ਕਿੰਨੇ ਕੀ ਕੀਤਾ ਜਿਹੜੋ ਉਹ ਹੀ ਦੱਸ ਰਹੀ ਹੈ ਤਾਂ ਮੁੱਖਧਾਰਾ ਬਦਲ ਲੱਗ ਜਾ ਕਰੋ ਹਾਂਜੀ ਜੀ ਚਾਹਤੋ ਇਸ ਤੋ ਹ ਕਿੱਦਾਂ ਪਤਾ ਲੱਗਿਆ ਕਿੰਨੇ ਦੱਸਣਾ ਮੈਨੂੰ ਮੇਰੇ ਨਾਲ ਦੇਖੀ ਮੇਰਾ ਨੋ ਤਾਂ ਮੁੰਡਾ ਇੱਥੇ ਰਹਿੰਦੇ ਨਾਲ ਉਹਨਾਂ ਨੇ ਮੈਨੂੰ ਫੋਨ ਕੀਤਾ ਵੀ ਦੀਦੀ ਤੇਰਾ ਮੁੰਡਾ ਦੋ ਦਿਨ ਕੰਮ ਤੇ ਨਹੀਂ ਆਇਆ ਦੋ ਦਿਨ ਘਰ ਨਹੀਂ ਗਿਆ ਫਿਰ ਮੁੜ ਕੇ ਜਦੋਂ লাশ ਉਹਨਾਂ ਨੇ লাশ ਲਿਆਂਦੇ ਉਦੋਂ ਵੀ ਮੈਨੂੰ ਫੋਨ ਲਾਇਆ 3:30 ਵਜੇ ਅੱਜ ਵੀ লাশ ਮਿਲ ਗਈ ਹੈ ਨਹਿਰ ਵਿੱਚੋਂ ਮਿਲੀ ਜੀ ਚੈਟ ਕੋਈ ਨਹੀਂ ਮਿਲੋ ਕਿ ਕੋ ਸੱਦਾ ਸੁੱਤਾ ਨਾਟ ਸੀ ਇਹਦਾ ਕੁਛ ਨਹੀਂ ਮਿਲ ਹੋ ਜਾਏ ਤੋ ਕੁੱਛ ਦਿਖਾਇਆ ਨਹੀਂ ਹੈਗਾ ਕੋ ਸਿੱਧਾ ਦੇਖਸੀ ਉਹਨੂੰ ਕਿਹਾ ਦੇ ਹੋ ਪਤਾ ਲੱਗੇਗਾ ਕਿ ਤੁਹਾਡਾ ਕਿ ਲੋਤ ਹੈ ਮੇਰਾ ਬ੍ਰਦਰ ਸੀ ਉਹ ਰਕਾ ਸੀ 17 ਰੋ ਸਵੇਰ ਸੀ ਖੜੋ 12 ਪਿਆਰ ਸੀ ਹੁਣ ਹੁਣ 8 ਮਾਸਾ ਲੱਗ ਗਿਆ ਸੀ 7 ਸਾਲ ਹੋ ਗਏ ਮਿਨਿਸਟਰ ਤੇ 2 ਸਾਲ ਰਿਹਾ ਉੱਥੇ ਸਟੱਡੀ ਕੀਤੀ ਉਹਨੇ ਪਰ ਵੀ ਨਹੀਂ ਪੈ ਕੇ ਚੱਲ ਗਿਆ ਉੱਥੋਂ ਪিয়ার ਲੈ ਲੇਤੀ ਤੇ ਕਹਿੰਦਾ ਮੈਂ ਇੱਥੇ ਠੀਕ ਹਾਂ ਮੈਨੂੰ ਕੰਮ ਇੱਥੇ ਮਿਲ ਗਿਆ ਮੈਂ ਇੱਥੇ ਸਹੀ ਹਾਂ Amazon ਤੇ ਕੰਮ ਕਰਦਾ ਸੀ ਕੋਈ ਇਦਾਂ ਦੀ ਗੱਲਬਾਤ ਨਹੀਂ ਸੀ ਕੋਈ ਸ ਮਨ ਕੋਈ ਇਦਾਂ ਦੀ ਕੋਈ ਗੱਲਬਾਤ ਨਹੀਂ ਕੋਈ ਕਿਸੇ ਨਾਲ ਲੜਾਈ ਝਗੜਾ ਨਹੀਂ ਕੋਈ ਕੋਸ਼ ਨਹੀਂ ਇੱਥੇ ਛੁੱਟੀ ਕੱਟ ਕੇ ਗਿਆ ਮਹੀਨਾ ਰਹਿ ਕੇ ਗਿਆ ਬਹੁਤ ਸੁਨਾ ਰਿਹਾ ਕੋਈ ਕਿਸੇ ਨਾਲ ਕੋਈ ਮੱਥੇ ਤੇ ਕੱਢੀ ਟੋੜੀਆਂ ਨਹੀਂ ਕੋਈ ਅਜਿਹੀ ਗੱਲ ਨਹੀਂ ਕੋਈ ਨਸ਼ਾ ਨਹੀਂ ਕੋਈ ਪਤਾ ਨਹੀਂ ਪਤਾ ਨਹੀਂ ਮੇਰੇ ਵੀਰ ਨਾਲ ਕੀ ਵਾਪਰਿਆ ਅਸੀਂ ਦੀ ਹੁਣ ਸਰਕਾਰ ਨੂੰ ਇਨਸਾਫ ਹੀ ਚਾਹੁੰਦੇ ਆ ਕਿ ਮੇਰੇ ਵੀਰ ਨੂੰ ਇਨਸਾਫ ਮਿਲੇ ਔਰ ਅਸੀਂ ਕੁਛ ਨਹੀਂ ਚਾਹੁੰਦੇ ਜੀ ਵਾਪਰਿਆ ਏ ਮੇਰੇ ਵੀਰ ਨੂੰ ਆਖਰੀ ਵਾਰੀ ਵੇਖ ਕੇ ਆਨ ਫਸੇ ਹੀ ਮੈਂ ਚਾਨੀ ਆ ਔਰ ਕੋਈ ਮੈਂ ਮੰਗ ਨਹੀਂ ਕਰਦੀ ਉਥੇ ਦੀ ਗੌਰਮੈਂਟ ਕੋਲੋਂ ਮੇਰੀ ਮਾਂ ਦਾ ਮੇਰੀ ਮਾਂ ਨੂੰ ਤੇ ਮੇਰੇ ਭਰਾ ਨੂੰ ਦੇਖ ਕੇ ਆਨ ਫਸ ਮੈਂ ਹੀ ਜਨੀਆਂ ਵਾਇਗਰੂ ਕੀ ਵਾਪਰ ਗਿਆ ਉਸ ਸਟੇਟ ਦੀ ਕਿਹ ਚੱਕੀ ਹੈ ਸਟੇਟ ਦੀ ਆਸਾ ਕਿ ਕੀ ਮੈਟਰ ਹੈ ਇਹ ਸਾਰਾ ਕੀ ਕਹਿਣਾ ਚਾਹੁੰਦਾ ਮੈਂ ਦੇ ਇਹ ਜਣਾ ਚਾਹੁੰਦਾ ਜਿਹਨਾਂ ਨੂੰ ਸਾਥ ਦੇਣਾ ਚਾਹੀਦਾ ਸਾਦਰ ਸਾਲੋ ਗਏ ਨੂੰ ਗਏ ਨੂੰ ਮਿਨੀ ਪੈਕ ਠੀਕ ਉਥੇ ਉਥੇ ਦੇਖੋ ਗਈ ਹੈ ਜੀ ਅੱਜ ਸਾਨੂੰ ਸਵੇਰੇ ਪਤਾ ਲੱਗਾ 3 ਵਜੇ ਇਹ ਕਿ ਜੀ ਇਹ ਕਿ ਝੀਲ ਹੈ ਕਿ ਝੀਲ ਦੇ ਵਿੱਚ ਉਹਦੀ ਜੋ ਆਲਾਸ ਮਿਲ ਗਈ ਜਿਹੜੀ ਘਰ ਵਿੱਚ ਕਮੂਣ ਵਾਲਾ ਕੋਈ ਜਗਾ ਕੋਈ ਕਮੂਣਾਂ ਦੀ ਫਾਦਰ ਦੀ ਦੇਤੋ ਚੱਲੀ ਆ ਜੀ گرس می بہت سونا ਪਿਛੇ ਅੱਜ ਫਰੀਦ ਚਾਹ ਛੁੱਟੀ ਤੇ ਮਾਸਟਰ ਚ ਗਿਆ ਫਲੱਗ ਹੀ ਲੱਗਿਆ ਬਹੁਤ ਸਨਸਦਾ ਕਿੱਡਾ ਇੱਕੋ ਖਾਂਦਾ ਪਿੰਡਾ ਕੁਛ ਨਹੀਂ ਸੀਗਾ ਬਹੁਤ ਵਧੀਆ ਸੀ ਅਖਮਸਾ ਅਖਮਸਾ ਗੇਟ ਬਾਗ ਦੇ ਵਿੱਚ ਪੀਰ ਮਿਲੀ ਸਾ ਕੁਛ ਨੂੰ ਇਹ ਉਦਨ ਮਾਤਾ ਜੀ ਨਾਲ 16 ਤਰੀਕ ਨੂੰ ਗੱਲ ਹੋਈ ਤੇ ਉਸ ਤੋਂ ਬਾਅਦ ਫਿਰ ਫੋਨ ਬੰਦ ਹੋ ਗਿਆ ਤੇ ਉਸ ਤੋਂ ਬਾਅਦ ਕੋਈ ਪਤਾ ਨਹੀਂ ਲੱਗਿਆ ਸਰੇ ਪਰਿਵਾਰ ਦੀ ਹਾਲਤ ਦੇਖੀ ਜਾ ਤਾਂ ਇਸ ਤਨਖਾਸ਼ ਕਿਸ ਤਰ੍ਹਾਂ ਦੀ ਹੈ ਅੱਜ ਹਾਲਤ ਸਿਰਫ ਉਸ ਮੁੰਡੇ ਦੇ ਸਿਰ ਤੇ ਕਮਾਣ ਵਾਲਾ ਸੀ ਉਸੇ ਮੁੰਡੇ ਤੇ ਆਦੀ ਪਹਿਲਾਂ ਡੈਥ ਹੋ ਗਈ ਨਾ